ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਗਰਮੀ ਦਾ ਮੌਸਮ ਹੈ ਤੇ ਗਰਮੀ ਨੇ ਸਭ ਦੇ ਸਾਹ ਸੁਕਾਏ ਹੋਏ ਆ। ਟੈਂਪਰੇਚਰ 47 ਦੇ ਲਗਭਗ ਰਹਿੰਦਾ ਆਮ ਦਿਨ ਦਾ। ਇੰਨੀ ਗਰਮੀ ਦੇ ਵਿੱਚ ਬੁਰਾ ਹਾਲ ਹੈ ਤੇ ਕਈਆਂ ਦੇ ਤਾਂ ਪੈਰਾਂ ਦੇ ਵਿੱਚ ਵੀ ਸੇਕ ਨਿਕਲਦਾ, ਹੱਥਾਂ ਦੇ ਵਿੱਚੋਂ, ਚਿਹਰੇ ਤੋਂ ਸੇਕ ਨਿਕਲਦਾ, ਤਲੀਆਂ ਮੱਚਦੀਆਂ ਪੈਰਾਂ ਦੀਆਂ। ਗਰਮੀਆਂ ਦੇ ਮੌਸਮ 'ਚ ਬਹੁਤ ਸਾਰੇ ਲੋਕਾਂ ਦੇ ਹੱਥਾਂ ਤੇ ਪੈਰਾਂ ਦੀਆਂ ਜਿਹੜੀਆਂ ਤਲੀਆਂ 'ਤੇ ਜਲਣ ਹੋਣ ਦੀ ਸਮੱਸਿਆ ਜਿਹੜੀ ਆਮ ਹੋ ਜਾਂਦੀ ਹੈ। ਕਈ ਵਾਰ ਪੈਰਾਂ ਦੀਆਂ ਤਲੀਆਂ 'ਚ ਜਲਣ ਅਤੇ ਸੇਕ ਨਿਕਲਣ ਦਾ ਕਾਰਨ ਗੰਭੀਰ ਵੀ ਹੋ ਸਕਦਾ। ਅਜਿਹੀ ਸਮੱਸਿਆ vitamin B, iron, folic acid ਜਾਂ ਕੈਲਸ਼ੀਅਮ ਦੀ ਘਾਟ ਕਾਰਨ ਵੀ ਹੋ ਸਕਦੀ ਹੈ, ਜਿਸ ਨਾਲ ਸਰੀਰ ਦੀਆਂ ਨਸਾਂ ਕਮਜ਼ੋਰ ਹੋ ਸਕਦੀਆਂ ਹਨ। ਇਲਾਜ ਤੋਂ ਬਾਅਦ ਵੀ ਜੇਕਰ ਇਹ ਸਮੱਸਿਆ ਠੀਕ ਨਾ ਹੋਵੇ ਤਾਂ ਇਹ ਕਿਸੇ ਬਿਮਾਰੀ ਦਾ ਸੰਕੇਤ ਵੀ ਹੋ ਸਕਦਾ। ਇਹਦੇ ਲਈ ਆਪਾਂ ਕੁਝ ਸੌਖੇ ਸੌਖੇ ਘਰੇਲੂ ਨੁਸਖੇ ਲੈ ਕੇ ਆਏ ਹਾਂ। ਕਿਵੇਂ ਪਾਈਏ ਆਪਾਂ ਰਾਹਤ? ਗਰਮੀਆਂ ਵਿੱਚ ਕਈ ਵਾਰ ਗਰਮ ਚੀਜ਼ਾਂ ਦੇ ਜ਼ਿਆਦਾ ਸੇਵਨ ਕਾਰਨ ਅਜਿਹੀ ਸਮੱਸਿਆ ਹੋ ਸਕਦੀ ਹੈ। ਅਜਿਹੀ ਹਾਲਤ 'ਚ ਲੋਕਾਂ ਨੂੰ ਆਪਣੀ ਖੁਰਾਕ ਵਿੱਚ ਅਜਿਹੀਆਂ ਚੀਜ਼ਾਂ ਨੂੰ ਸ਼ਾਮਲ ਕਰਨਾ ਚਾਹੀਦਾ ਜਿਨ੍ਹਾਂ ਦੀ ਤਾਸੀਰ ਠੰਡੀ ਹੋਵੇ। ਗੰਨੇ ਦਾ ਰਸ, ਦਹੀਂ, ਅਨਾਰ, ਲੱਸੀ, ਖੀਰਾ, ਤਰਬੂਜ, ਅੰਬ, ਨਾਰੀਅਲ ਪਾਣੀ, ਪਾਲਕ, ਤੁਲਸੀ, ਲੀਚੀ, ਨਿੰਬੂ ਆਦਿ ਦਾ ਸੇਵਨ ਕਰਨਾ ਚਾਹੀਦਾ। ਇਸ ਸਮੱਸਿਆ ਤੋਂ ਰਾਹਤ ਪਾਉਣ ਲਈ ਤੁਸੀਂ ਕੁਝ ਘਰੇਲੂ ਉਪਾਅ ਵੀ ਵਰਤ ਸਕਦੇ ਹੋ, ਜਿਨ੍ਹਾਂ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ। ਘੀਆ, ਕੱਦੂ ਅਤੇ ਕਰੇਲਾ, ਇਹ ਵੀ ਤਾਸੀਰ ਦੇ ਵਿੱਚ ਠੰਡੇ ਮੰਨੇ ਜਾਂਦੇ ਆ। ਘੀਆ ਕੱਦੂ ਦੇ ਗੁੱਦੇ ਨੂੰ ਕੱਟਣ ਤੋਂ ਬਾਅਦ ਉਸ ਦੇ ਨਾਲ ਗੁੱਦੇ ਨੂੰ ਪੈਰਾਂ ਦੀਆਂ ਤਲੀਆਂ 'ਤੇ ਰਗੜਨ ਨਾਲ ਜਲਣ ਹੈ ਜਿਹੜੀ ਜਲਦ ਹੀ ਦੂਰ ਹੋ ਜਾਂਦੀ ਹੈ ਅਤੇ ਪੈਰਾਂ ਦੇ ਵਿੱਚੋਂ ਸੇਕ ਨਿਕਲਣਾ ਬੰਦ ਹੋ ਜਾਂਦਾ। ਨਾਲ ਹੀ ਕਰੇਲੇ ਦੇ ਪੱਤਿਆਂ ਦੇ ਰਸ ਦੀ ਮਾਲਿਸ਼ ਕਰਨ ਨਾਲ ਵੀ ਹੱਥਾਂ ਪੈਰਾਂ ਨੂੰ ਬਹੁਤ ਫਾਇਦਾ ਹੁੰਦਾ। ਮਹਿੰਦੀ ਜਿਹੜੀ ਆਪਣੇ ਆਮ ਲੇਡੀਜ਼ ਹੱਥਾਂ 'ਤੇ ਲਗਾਉਂਦੀਆਂ, ਇਹ ਵੀ ਗਰਮੀਆਂ ਵਿੱਚ ਪੈਰਾਂ 'ਤੇ ਹੱਥਾਂ ਦੀਆਂ ਤਲੀਆਂ 'ਤੇ ਜਲਣ ਹੋਣ ਦੀ ਸਮੱਸਿਆ 'ਤੇ ਮਹਿੰਦੀ ਵਿੱਚ ਸਿਰਕਾ ਜਾਂ ਨਿੰਬੂ ਦਾ ਰਸ ਮਿਲਾ ਕੇ ਪੇਸਟ ਬਣਾ ਕੇ ਲਗਾਉਣ ਨਾਲ ਜਿਹੜੀਆਂ ਆਪਣੀਆਂ ਤਲੀਆਂ ਮੱਚਦੀਆਂ, ਜਲਣ ਹੁੰਦੀ ਹੈ, ਉਹ ਜਲਦੀ ਠੀਕ ਹੋ ਜਾਂਦੀ ਹੈ। ਮੁਲਤਾਨੀ ਮਿੱਟੀ ਦਾ ਲੇਪ ਵੀ ਜਿਹੜਾ ਹੈਗਾ ਹੱਥਾਂ ਪੈਰਾਂ ਦੀਆਂ ਤਲੀਆਂ 'ਤੇ ਕਰਨ ਨਾਲ ਜਲਣ ਹੋਣ ਦੀ ਜਿਹੜੀ ਸਮੱਸਿਆ ਹੈ ਉਹਦੇ ਤੋਂ ਰਾਹਤ ਪਾਈ ਜਾ ਸਕਦੀ ਹੈ। ਇਹ ਵੀ ਬਹੁਤ ਠੰਡਕ ਦਿੰਦੀ ਹੈ ਸਰੀਰ ਨੂੰ। ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਪੈਰਾਂ 'ਤੇ ਲਗਾਉਣ ਨਾਲ ਜਲਣ ਘਟਦੀ ਹੈ।
ਸਰ੍ਹੋਂ ਦਾ ਤੇਲ ਪੈਰਾਂ ਦੀ ਜਲਨ ਨੂੰ ਦੂਰ ਕਰਨ ਵਿੱਚ ਬਹੁਤ ਮਦਦਗਾਰ ਹੈ। ਇੱਕ ਕਟੋਰੀ ਵਿੱਚ 2 ਚਮਚ ਸਰ੍ਹੋਂ ਦਾ ਤੇਲ ਲਓ ਜਾਂ ਇਹਦੀ ਥਾਂ 'ਤੇ ਨਾਰੀਅਲ ਦਾ ਤੇਲ ਲੈ ਸਕਦੇ ਹਾਂ ਆਪਾਂ, ਕੋਕੋਨਟ ਆਇਲ। ਹੁਣ ਇਸ 'ਚ 2 ਚਮਚ ਠੰਡਾ ਪਾਣੀ ਜਾਂ ਬਰਫ਼ ਦਾ ਟੁਕੜਾ ਮਿਲਾ ਕੇ ਚੰਗੀ ਤਰ੍ਹਾਂ ਮਿਲਾ ਲਓ। ਫਿਰ ਇਸ ਨਾਲ ਪੈਰਾਂ ਦੀਆਂ ਤਲੀਆਂ 'ਤੇ ਮਾਲਿਸ਼ ਕਰੋ। ਹਫ਼ਤੇ ਵਿੱਚ 2 ਵਾਰ ਅਜਿਹਾ ਕਰਨ ਨਾਲ ਤੁਹਾਨੂੰ ਜਲਨ ਤੋਂ ਬਹੁਤ ਰਾਹਤ ਮਿਲੇਗੀ। ਹੱਥਾਂ ਪੈਰਾਂ ਦੀ ਮਾਲਿਸ਼ ਕਰਨ ਨਾਲ ਖੂਨ ਦਾ ਵਹਾਅ ਤੇਜ਼ ਹੋ ਜਾਂਦਾ ਹੈ, ਜਿਸ ਕਾਰਨ ਪੈਰਾਂ ਅਤੇ ਹੱਥਾਂ 'ਤੇ ਜਲਨ ਅਤੇ ਦਰਦ ਨਹੀਂ ਰਹਿੰਦਾ। ਹਲਦੀ ਜਿੱਥੇ ਆਪਣੇ ਆਪ ਬਹੁਤ ਗੁਣਕਾਰੀ ਹੈ, anti inflammatory, anti bacterial, anti ਸੋਜਸ਼, ਅਤੇ ਇਹਦੇ ਵਿੱਚ ਕੀ ਹੈ, ਐਂਟੀ ਇਨਫਲੇਮੇਟਰੀ ਗੁਣ ਹੁੰਦੇ ਹੋਣ ਕਰਕੇ ਪੈਰਾਂ ਦੀ ਜਲਨ ਅਤੇ ਦਰਦ ਨੂੰ ਦੂਰ ਕਰਨ ਵਿੱਚ ਬਹੁਤ ਮਦਦਗਾਰ ਹੁੰਦੀ ਹੈ। ਅਤੇ ਇਹਦੇ ਨਾਲ ਹੀ ਆਪਾਂ ਹਲਦੀ ਵਾਲਾ ਦੁੱਧ ਵੀ ਸੇਵਨ ਕਰ ਸਕਦੇ ਹਾਂ। ਮੌਸਮ ਦੇ ਮੁਤਾਬਕ ਹੁਣ ਗਰਮੀ ਹੈ ਤਾਂ ਥੋੜ੍ਹਾ ਜਿਹਾ ਇਹਨੂੰ ਠੰਡਾਪਣ ਕਰਕੇ ਇਹਦਾ ਠੰਡੇ ਦੇ ਵਿੱਚ ਲਿਆ ਕੇ ਇਹਨੂੰ ਪੀਣਾ ਚਾਹੀਦਾ। ਜੇ ਸਰਦੀ ਹੈ ਤਾਂ ਇਹਨੂੰ ਗਰਮ ਕੋਸਾ ਪੀਣਾ ਜ਼ਿਆਦਾ ਲਾਭਦਾਇਕ। ਪੈਰਾਂ 'ਚ ਜਲਨ ਹੋਣ 'ਤੇ ਗਲੋਹ, ਗੋਖਰੂ, ਭਖੜਾ ਅਤੇ ਆਂਵਲਾ, ਇਹਦਾ ਜਿਹੜਾ ਤਿੰਨਾਂ ਦਾ ਬਰਾਬਰ ਮਾਤਰਾ ਵਿੱਚ ਲੈ ਕੇ ਇੱਕ ਚੂਰਨ ਬਣਾ ਲਈਏ, ਜਿਹਨੂੰ ਰਸਾਇਣ ਚੂਰਨ ਕਰਕੇ ਜਾਣਿਆ ਜਾਂਦਾ। ਇਸ ਮਿਸ਼ਰਣ ਦਾ ਇੱਕ ਇੱਕ ਚਮਚ ਸੁਬਾਹ ਸ਼ਾਮ ਲੈਣ ਨਾਲ ਵੀ ਜਿਹੜੀ ਸਰੀਰ ਦੇ ਵਿੱਚ ਠੰਡਕ ਹੁੰਦੀ, ਕਿਉਂਕਿ ਗੋਖਰੂ ਜਿਹੜਾ ਭਖੜਾ ਅਤੇ ਆਂਵਲਾ, ਇਹ ਜਿਹੜੇ ਤਾਸੀਰ ਪੱਖੋਂ ਠੰਡੇ ਮੰਨੇ ਜਾਂਦੇ ਆ। ਮੱਖਣ ਦੇ ਵਿੱਚ ਧਾਗੇ ਵਾਲੀ ਮਿਸ਼ਰੀ ਮਿਲਾ ਕੇ ਸੇਵਨ ਕਰਨ ਨਾਲ ਜਿੱਥੇ ਨਿਗਾਹ ਵੱਧਦੀ ਹੈ, ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ, ਦਿਮਾਗ ਤੇਜ਼ ਹੁੰਦਾ, ਉੱਥੇ ਹੀ ਜਿਹੜੀ ਹੈਗੀ ਹੈ ਪੈਰਾਂ ਦੇ ਵਿੱਚ ਜਲਨ ਹੋਣ ਵਾਲੀ ਜਿਹੜੀ ਉਹ ਵੀ ਬਹੁਤ ਹੱਦ ਤੱਕ ਠੀਕ ਹੋ ਜਾਂਦੀ ਹੈ। ਫਿੱਗ ਅੰਜੀਰ ਵੈਸੇ ਤਾਂ ਤਸੀਰ ਪੱਖੋਂ ਗਰਮ ਮੰਨੀ ਜਾਂਦੀ ਹੈ, ਪਰ ਜੇਕਰ ਇਹਨੂੰ ਰਾਤ ਨੂੰ ਕੱਚ ਦੇ ਬਰਤਨ ਦੇ ਵਿੱਚ ਜਾਂ ਉਸ ਤੋਂ ਜ਼ਿਆਦਾ ਬਿਹਤਰ ਹੈ ਕਿ ਇਹਨੂੰ ਆਪਾਂ ਕੱਚ ਆਪਣੇ ਮਿੱਟੀ ਦੇ ਕੁੱਜੇ ਦੇ ਵਿੱਚ ਭਿਉਂ ਦਈਏ, ਤਾਂ ਫਿਰ ਇਹ ਭਿੱਜਣ ਕਰਕੇ ਇਹਦੀ ਜਿਹੜੀ ਤਸੀਰ ਆ ਬਿਲਕੁਲ ਠੰਡੀ ਹੋ ਜਾਂਦੀ ਹੈ। ਜਿੱਥੇ ਇਹ ਦੋ ਅੰਜੀਰਾਂ ਸੁਬਾਹ ਸੇਵਨ ਕਰਨੀਆਂ ਪੇਟ ਦੇ ਲਈ, ਡਾਈਜੈਸ਼ਨ ਦੇ ਲਈ ਲਾਭਕਾਰੀ ਹੈ, ਉੱਥੇ ਹੀ ਇਹ ਪੈਰਾਂ ਦੇ ਵਿੱਚ ਜਿਹੜੀ ਜਲਨ ਹੁੰਦੀ ਹੈ, ਸਰੀਰ ਦੇ ਵਿੱਚ ਸੇਕ ਨਿਕਲਦਾ, ਉਹਨੂੰ ਵੀ ਇਹ ਖਤਮ ਕਰਦੀ ਹੈ। ਅੱਗੇ ਕੱਚਾ ਨਾਰੀਅਲ, ਇਹਦਾ ਸੇਵਨ ਕਰਨਾ ਚਾਹੀਦਾ ਵੱਧ ਤੋਂ ਵੱਧ। ਸ਼ਤਾਵਰੀ, ਸ਼ਤਾਵਰੀ ਇਸਤਰੀਆਂ ਵਾਸਤੇ ਬਹੁਤ ਚੰਗੀ ਚੀਜ਼ ਹੈ। ਸਵੀਟ ਬਾਸਲ ਸੀਡਜ਼, ਜਿਹਨੂੰ ਸਬਜ਼ਾ ਦੇ ਬੀਜ ਕਹਿ ਦਿੰਦੇ ਆ, ਇਹ ਵੀ ਅੱਧਾ ਚਮਚ ਰਾਤ ਨੂੰ ਭਿਉਂ ਕੇ ਸੁਬਾਹ ਸ਼ਰਬਤ ਜਾਂ ਦੁੱਧ ਦੇ ਵਿੱਚ ਪਾ ਕੇ ਪੀਣਾ ਜਿਹੜਾ ਹੈਗਾ ਲਾਭਕਾਰੀ ਹੈ, ਵੀ ਸਰੀਰ ਨੂੰ ਠੰਡਕ ਪ੍ਰਦਾਨ ਕਰਦਾ। ਧਨੀਆ, ਕੋਰੀਐਂਡਰ ਦੇ ਬੀਜ ਇੱਕ ਚਮਚ ਰਾਤ ਨੂੰ ਮਿੱਟੀ ਜਾਂ ਕੱਚ ਦੇ ਬਰਤਨ 'ਚ ਭਿਉਂ ਦਿਓ ਅਤੇ ਸੁਬਾਹ ਦੇ ਵਿੱਚ ਮਿਸ਼ਰੀ ਪਾ ਕੇ ਘੋਲ ਕੇ ਪੀ ਸਕਦੇ ਹੋ। ਉਬਾਲ ਕੇ ਵੀ ਇਹਨੂੰ ਠੰਡਾ ਕਰਕੇ ਪੀਤਾ ਜਾ ਸਕਦਾ, ਪਰ ਮੌਸਮ ਦੇ ਮੁਤਾਬਕ ਜਿਵੇਂ ਹੁਣ ਅੱਜ ਕੱਲ੍ਹ ਗਰਮੀ ਜ਼ਿਆਦਾ, ਤਾਂ ਇਹਨੂੰ ਰਾਤ ਨੂੰ ਕਿਸੇ ਕੱਚ ਦੇ ਜਾਂ ਮਿੱਟੀ ਦੇ ਬਰਤਨ ਦੇ ਵਿੱਚ ਭਿਉਂ ਅਤੇ ਵਿੱਚ ਇਹਦੇ ਮਿਸ਼ਰੀ ਪਾ ਸਕਦੇ ਹਾਂ ਭਿਉਣ ਸਮੇਂ। ਸੁਬਾਹ ਇਹਨੂੰ ਤੁਸੀਂ ਪਾਣੀ ਨੂੰ ਛਾਣ ਕੇ ਪੀਓ। ਇਹ ਵੀ ਤੁਹਾਡੇ ਜਿਹੜੀ ਹੈਗੀ ਸਟਮਕ ਨੂੰ, ਮਿਹਦੇ ਨੂੰ ਬਹੁਤ ਠੰਡਕ ਦਿੰਦਾ ਅਤੇ ਓਵਰਆਲ ਸਰੀਰ ਨੂੰ ਇਹ ਠੰਡਕ ਪਹੁੰਚਾਉਂਦਾ। ਇਹਦੇ ਨਾਲ ਹੀ ਪ੍ਰਾਣਾਯਾਮ, ਯੋਗਾ ਆਸਣ ਜ਼ਰੂਰ ਕਰੋ।
ਇਸ ਦੇ ਨਾਲ ਹੀ ਜੇਕਰ ਹੱਥਾਂ ਪੈਰਾਂ ਦੇ ਵਿੱਚੋਂ ਸੇਕ ਨਿਕਲਦਾ, ਅੱਖਾਂ 'ਚੋਂ ਸੇਕ ਨਿਕਲਦਾ, ਤਾਂ 5 ਗ੍ਰਾਮ ਦੇਸੀ ਗੁੜ ਲੈ ਕੇ ਉਹਦੇ ਵਿੱਚ 10 ਗ੍ਰਾਮ ਈਸਬਗੋਲ ਮਿਲਾ ਕੇ ਮਿੱਟੀ ਦੇ ਭਾਂਡੇ 'ਚ ਭਿਉਂ ਦਿਓ, ਰਾਤ ਨੂੰ ਭਿਉਂ ਦਿਓ ਅਤੇ ਸੁਬਹ ਨੂੰ ਸੇਵਨ ਕਰ ਸਕਦੇ ਹਾਂ। ਸੁਬਹ ਭਿਉਂ ਕੇ ਉਹਨੂੰ ਸ਼ਾਮ ਨੂੰ ਪੈਣ ਲੱਗੇ ਸੇਵਨ ਕਰ ਸਕਦੇ ਹਾਂ। ਅਤੇ ਇਹਦੇ ਵਿੱਚ ਜੇਕਰ ਆਪਾਂ ਪਾਣੀ ਪਾਉਣਾ ਤਾਂ ਘੜੇ ਦਾ ਪਾਣੀ ਠੰਡਾ ਠਾਰ ਜਿਹੜਾ ਹੋਵੇ, ਕੋਰੇ ਘੜੇ ਦਾ, ਉਹ ਪਾ ਕੇ ਜੇ ਪੀਤਾ ਜਾਵੇ ਤਾਂ ਜ਼ਿਆਦਾ ਬਿਹਤਰ ਹੈ। ਆਪਦਾ ਜਿਹੜਾ ਪਾਣੀ ਦਾ ਲੈਵਲ ਆ ਉਹ ਮੇਨਟੇਨ ਕਰਕੇ ਰੱਖੋ, ਸਰੀਰ ਆ ਜਿਹੜਾ ਹਾਈਡਰੇਟ ਰੱਖੋ। ਗਰਮੀ ਤੋਂ ਬਚਣ ਦੀਆਂ ਜਿੰਨੀਆਂ ਵੀ ਸਾਵਧਾਨੀਆਂ ਆਪਾਂ ਵਰਤ ਸਕਦੇ ਹਾਂ ਵਰਤੋ, ਅਤੇ ਇਹ ਜਿਹੜੀ ਸਮੱਸਿਆ ਤੁਹਾਡੀ ਹੱਲ ਹੋ ਸਕਦੀ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸ਼ੁਕਰੀਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।